ਬਲਵਿੰਦਰ ਕੌਰ ਪਤਨੀ ਦਰਸ਼ਨ ਸਿੰਘ, ਪੁੱਤਰ ਬਾਬੂ ਸਿੰਘ, ਵਾਸੀ ਪਿੰਡ ਕੋਟੇ, ਤਹਿਸੀਲ
ਖੜੇ ਸੀ ਗਰੀਬਾਂ ਨੂੰ ਦਾਨ ਦਿੱਤੀ ਸੀ ਵੀ ਧਰਮਸ਼ਾਲਾ ਬਣਾ ਦਿੱਤੀ ਸੀ ਮੰਗਲ ਸਿੰਘ ਨੇ।
ਜ਼ਿਮੀਂਦਾਰ ਭਾਈ।
87 88 ਦੀ ਹੈ।
ਹਾਂਜੀ।
ਇਹ ਕਦੋਂ ਦੀ ਹੈਗੀ ਹੈ ਘਟਨਾ? ਇਹ ਅੱਜ ਤੋਂ 12 15 ਦਿਨ ਹੋ ਗਏ ਜੀ। ਪਹਿਲਾਂ ਮੈਂ ਤਾਂ ਮੁੱਦਾ ਕਰ ਰਿਹਾ ਜੀ
SSP ਵਾਲੀ ਬੇਨਤੀ ਕਰਦਾ।
ਸੀਤਾ ਸੰਧੂ ਪਤਨੀ ਸਤਨਾਮ ਸਿੰਘ। ਸੀਤਾ ਸੰਧੂ।
ਧਰਮਸ਼ਾਲਾ ਚਾਰ ਤੇ ਹੁਣ ਜੀ ਕਿਤੇ ਨਗਰ ਪੰਚਾਇਤ ਦੇ ਅੰਡਰ ਚ ਆ ਗਈ ਉਹ ਜਗ੍ਹਾ, ਧਰਮ ਜਿਹੜੀ ਪੰਚਾਇਤੀ ਜ਼ਮੀਨ ਹੁੰਦੀ ਹੈ, ਤੇ ਉਹਨਾਂ ਨੇ ਸਾਡੇ ਬਿਨਾਂ ਪੁੱਛੇ ਦੱਸੇ ਹੀ ਜਬ ਢਾਹ ਦਿੱਤਾ ਤੇ ਉੱਥੇ ਦਫ਼ਤਰ ਬਣਾ ਲਿਆ ਜੀ।
ਪੰਚਾਇਤ ਨੂੰ ਪਤਾ ਨਹੀਂ?
ਹਾਂਜੀ।
ਪੰਚਾਇਤ ਨੂੰ ਤਾਂ ਪਤਾ।
ਜਾਂ ਇਹਨਾਂ ਨਗਰ ਪੰਚਾਇਤ ਆਈ ਬਣੀ, ਉਹਨਾਂ ਨੇ ਤਾਂ ਢਾਈ ਹੈ ਨਗਰ ਪੰਚਾਇਤ ਨੇ। ਹਾਂਜੀ, ਤੇ ਹੁਣ ਸਾਡਾ ਅੱਧੇ 11ਵਾਂ ਦਿਨ ਹੈ ਢਾਹ ਕੇ।
ਕਿੰਨੀਆਂ ਧਰਮਸ਼ਾਲਾ
ਇੱਕੋ ਹੀ ਹੈ ਜੀ, ਉਹੀ ਉਹ ਪਾਸੇ ਦੀ ਗੱਲ ਹੋ ਰਹੀ ਹੈ। ਕੋਈ ਇਤਿਹਾਸਕਾਂ ਦੇ ਵਿੱਚ। ਹਾਂਜੀ।
ਤੇ ਅੱਜ ਤੁਸੀਂ ਮਿਲੇ ਹੋ ਮਹਿਲਾ ਕਮਿਸ਼ਨ ਨੂੰ, ਮੈਂਬਰ ਨੂੰ, ਤੇ ਕੀ ਤੁਹਾਡੀ ਪ੍ਰੋਬਲਮ ਸੀ, ਕੀ ਗੱਲਬਾਤ ਸੀ ਸਾਰੀ ਦੱਸੋ।
ਮੈਂ ਨਾ ਕੰਪਿਊਟਰ ਕੋਰਸ ਕਰਨ ਜਾਂਦੇ ਹੁੰਦੇ ਮੇਰਾ ਪਿੱਛਾ ਕਰਦਾ ਹੁੰਦਾ ਸੀਗਾ ਅਤੇ ਮੇਰੇ ਫਰੈਂਡਸ ਅਸੀਂ ਉੱਥੇ ਆਇਆ ਸੀਗਾ ਪਿੱਛਾ ਕਰਦਾ, ਮੇਰੇ ਫਰੈਂਡ ਵੀ ਸੀ ਨਾਲ। ਉਹ ਕਹਿੰਦਾ ਕੌਫੀ ਸ਼ੋਪ 'ਤੇ ਸਾਰੇ ਬੈਠੇ ਸੀਗੇ ਅਤੇ ਮੇਰੇ ਫਰੈਂਡਸ ਨੂੰ ਕਹਿੰਦਾ ਨਾ ਵੀ ਮੈਂ ਵਿਆਹ ਦੀ ਗੱਲ ਕਰਨੀ ਵੀ ਨਾਲ ਲੈ ਕੇ ਜਾਣਾ।
ਅਤੇ ਵਿਆਹ ਦਾ ਝਾਂਸਾ ਦੇ ਕੇ ਅਤੇ ਬਾਅਦ ਵਿੱਚ ਉਹਨੇ ਮੇਰੇ ਨਾਲ ਗਲਤ ਕੀਤਾ। ਫਿਰ ਮੈਨੂੰ ਕਹਿਣ ਲੱਗ ਪਿਆ, ਮੈਂ ਬਲੈਕਮੇਲ ਕਰਨ ਲੱਗ ਪਿਆ, ਜੇ ਤੂੰ ਘਰਦਿਆਂ ਨੂੰ ਦੱਸਿਆ ਜਾਂ ਕੁਛ ਵੀ, ਅਤੇ ਕਹਿੰਦਾ ਮੈਂ ਆਪਦੀ ਜਾਨ ਦੇ ਦੇਣੀ ਆ, ਟ੍ਰੇਨ ਥੱਲੇ ਆਪਦੀ ਨਸ ਕੱਟ ਲੈਣੀ ਆ। ਤਾਂ ਕਰਕੇ।
ਕਦੋਂ ਦੀ ਗੱਲ ਹੈ?
ਹਾਂਜੀ।
ਕਿੰਨੀ ਦੇਰ ਹੋ ਗਈ ਇਸ ਗੱਲ ਨੂੰ?
3 ਸਾਲ ਹੋ ਗਏ।
ਤੇ 3 ਸਾਲ ਪਹਿਲਾਂ ਤੁਸੀਂ ਕੋਈ ਥਾਣੇ ਕੰਪਲੇਂਟ ਜਾਂ ਕਿਸੇ ਨੂੰ ਕੰਪਲੇਂਟ ਕੀਤੀ?
ਲਿਖਾਈ ਸੀ ਜੀ। ਉਹ ਇੱਕ ਧਮਕੀ ਵਾਲੀ ਉਹ ਆਈ ਹੈ ਵੋਇਸ, ਅਤੇ ਉਹਨੇ ਕਿਹਾ ਸੀ ਜਾਂ ਤਾਂ ਮੇਰੇ ਨਾਲ ਗੱਲ ਕਰ ਲੈ ਜਾਂ ਮੈਂ ਤੇਰੀਆਂ ਨੈੱਟ 'ਤੇ ਫੋਟੋਆਂ ਪਾ ਦੇਣੀਆਂ।
ਤੁਸੀਂ ਉਸ ਤੋਂ ਬਾਅਦ ਫਿਰ ਦੱਸਿਆ ਜਾ ਕੇ ਵੀ ਮੈਨੂੰ ਧਮਕੀਆਂ ਦੇ ਰਿਹਾ, ਨੈੱਟ ਦੇ ਉੱਤੇ ਫੋਟੋ ਪਾ ਰਿਹਾ?
ਹਾਂਜੀ, 2 ਨੰਬਰ ਸਿਟੀ 'ਚ ਗਏ ਸੀ, ਮੈਡਮ ਨੇ ਵੀ ਦਿਖਾਈ ਸੀ ਉਹ ਰਿਕਾਰਡਿੰਗ ਵੀ ਉਹ ਧਮਕੀ ਦਿੰਦਾ ਵਾ, ਵੀ ਕਹਿੰਦਾ ਜੇ ਨਾ ਵਿਆਹ ਕਰਾਇਆ ਮੇਰੇ ਨਾਲ, ਜੇ ਨਾ ਗੱਲ ਕੀਤੀ, ਫੋਟੋਆਂ ਪਾ ਦੇਣੀਆਂ ਨੈੱਟ 'ਤੇ।
ਨਹੀਂ, ਕਿਸੇ ਅਧਿਕਾਰੀ ਨੂੰ, ਕਿਹੜੇ ਥਾਣੇ ਗਏ ਸੀ ਤੁਸੀਂ?
ਹਾਂਜੀ, 2 ਨੰਬਰ ਸਿਟੀ।
ਤਾਂ ਇਹ ਕਦੋਂ ਕੰਪਲੇਂਟ ਕਦੋਂ ਕੀਤੀ ਸੀਗੀ ਇਹ?
ਇਹ 2023 ਦੀ ਗੱਲ ਹੈ।
2023 'ਚ ਕੀਤੀ ਸੀ ਤੇ ਹੁਣ 2 ਸਾਲ ਬੀਤ ਗਿਆ, ਤੁਹਾਡੀ ਕੋਈ ਗੱਲ ਸੁਣਵਾਈ ਨਹੀਂ ਹੋਈ?
ਜੀ ਨਹੀਂ, ਕੋਈ ਨਹੀਂ। ਅਤੇ ਸਰ ਨੇ, ਜਸਵੰਤ ਸਰ ਨੇ ਪੈਸੇ ਵੀ ਲਿੱਤੇ ਸੀ 5000 ਵੀ ਅਸੀਂ ਕੰਮ ਕਰਾਂਗੇ, ਅਤੇ ਕੋਈ ਕੰਮ ਨਹੀਂ ਹੋਇਆ ਗਾ।
ਜਸਵੰਤ ਕੌਣ ਸੀ?
ਹਾਂਜੀ, ਜਸਵੰਤ ਸਰ ਪੁਲਿਸ ਵਾਲੇ।
ਕਿੱਥੇ ਸੀ ਤੈਨਾਤ ਉਹ?
City number 2।
ਹੁਣ ਵੀ ਹੈਗਾ ਉੱਥੇ ਉਹ?
ਹਾਂਜੀ।
ਨਹੀਂ, ਉਹਨੇ ਕਾਹਦੇ 5000 ਲਏ ਤੁਹਾਡੇ ਕੋਲ?
ਹਾਂਜੀ।
ਕਿਸ ਗੱਲ ਦੇ 5000 ਲਏ ਸੀ ਉਹਨੇ?
ਵੀ ਅਸੀਂ ਤੁਹਾਡੀ ਸੁਣਵਾਈ ਕਰਾਂਗੇ, ਵੀ ਪੈਸੇ ਵੀ ਲਿੱਤੇ ਸੀਗੇ ਸਾਡੇ ਤੋਂ, ਵੀ ਅਸੀਂ ਤੁਹਾਡੀ ਗੱਲ ਸੁਣਾਂਗੇ।
ਇਹ ਤੁਸੀਂ ਸੱਚ ਕਹਿ ਰਹੇ ਹੋ ਬਿਲਕੁਲ 5000 ਰੁਪਏ ਰਿਸ਼ਵਤ ਦਿੱਤੀ ਹੈ?
ਹਾਂਜੀ।
ਹੁਣ ਅੱਜ ਤੁਸੀਂ ਮਿਲੇ ਹੋ ਤੇ ਕੀ ਕਿਹਾ ਤੁਹਾਨੂੰ ਨਾਲ ਮੈਡਮ ਨੇ?
ਹਾਂਜੀ, ਅਤੇ ਮੈਂ ਤਾਂ ਇਨਸਾਫ ਚਾਹੁੰਦੀ ਹਾਂ ਜੀ, ਉਹਨੂੰ ਸਜ਼ਾ ਮਿਲੇ, ਵੀ ਕਿਸੇ ਹੋਰ ਕੁੜੀ ਦੇ ਨਾਲ ਨਾ ਕਰੇ ਜੋ ਮੇਰੇ ਨਾਲ ਕੀਤਾ ਵਾ, ਵੀ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ।
ਮੁੰਡਾ ਕਿੱਥੋਂ ਦਾ ਰਹਿਣ ਵਾਲਾ?
ਤਲਵੰਡੀ ਭਾਈ ਤੋਂ।
ਤੁਹਾਡੇ ਨਾਲ ਕਿਵੇਂ ਮੇਲ ਹੋਇਆ?
ਉਹ ਇਸ ਇੰਸਟਾਗ੍ਰਾਮ 'ਤੇ ਮੈਸੇਜ ਕੀਤਾ ਸੀ ਉਹਨੇ, ਇੱਥੇ ਆਇਆ ਸੀ, ਉਹਨੇ ਉਹਦੇ ਘਰਦਿਆਂ ਨੂੰ ਦੱਸਿਆ ਵੀ ਇੱਕ ਕੁੜੀ ਇਹਨੇ ਸ਼ੋਪਿੰਗ ਕਰਨ ਆਇਆ ਸੀ ਇੱਥੇ, ਆਪਦੀ ਸਿਸਟਰ ਨੂੰ ਦੱਸਿਆ ਸੀ ਵੀ ਮੈਂ ਇਹਨਾਂ ਨਾਲ ਸ਼ੋਪਿੰਗ ਕਰਨੀ ਆ। ਮੇਰਾ ਕੋਰਸ ਉੱਥੇ ਸੀਗੀ ਇਸ ਕਲਾਸ, ਇਹਨੇ ਮੈਨੂੰ ਫੋਨ ਕੀਤਾ ਮੈਂ ਇੱਥੇ ਆਇਆ ਹੋਇਆ। ਇਹਦੀ ਭੈਣ ਨੇ ਵੀ ਕੀਤਾ ਸੀ, ਵੀ ਕਹਿੰਦੀ ਵੀ ਇਹ ਨਾਲ ਸ਼ੋਪਿੰਗ ਕਰਾ ਕੇ ਵੀ ਫਿਰ ਉੱਥੇ ਹੀ ਚਲਾ ਗਿਆ ਪਿੰਡ।
ਤੁਸੀਂ ਆਪਣੀ ਮਦਰ ਫਾਦਰ ਨੂੰ ਦੱਸੀ ਸੀ ਗੱਲ ਇਹ ਸਾਰੀ?
ਵਿਆਹ। ਹਾਂਜੀ, ਘਰਦਿਆਂ ਨੂੰ ਦੱਸੀ ਗਈ ਸੀਗੀ। ਉਹ ਹਾਂਜੀ, ਉਹਦੇ ਘਰ ਦੇ ਕਹਿੰਦੇ ਜੀ ਅਸੀਂ ਨਹੀਂ ਵੀ ਉਹ ਇਕੱਲਾ ਰਾਜੀ ਸੀ ਵਿਆਹ ਲਈ।
ਸਾਰੇ ਘਰਦਿਆਂ ਨੂੰ ਪਤਾ?
ਉਹਦੇ ਘਰ ਦੇ ਕਹਿੰਦੇ ਅਸੀਂ ਨਹੀਂ ਇਹਦੇ ਨਾਲ ਵਿਆਹ ਹੋਣ ਦੇਣਾ ਗਾ, ਵੀ ਉਹ ਕਹਿੰਦੇ ਨਹੀਂ ਅਸੀਂ ਘਰੇ ਨਹੀਂ ਵਾੜਨੇ ਗੇ, ਆਪਦਾ ਲੈ ਕੇ ਜਿੱਥੇ ਮਰਜ਼ੀ ਰਹਿ। ਜੋ ਭਲਕੇ ਹੁਣ ਫੋਟੋਆਂ ਪਾ ਸਕਦਾ, ਬਾਅਦ 'ਚ ਵਿਆਹ ਤੋਂ ਬਾਅਦ 'ਚ ਕਿਹੜਾ ਨਹੀਂ ਪਾ ਸਕਦਾ ਜੀ।
ਹੁਣ ਤੁਹਾਡੀ ਮੈਰਿਜ ਹੋ ਗਈ ਕਿ ਨਹੀਂ ਹੋਈ ਹਲੇ?
ਨਹੀਂ ਜੀ, ਮੈਂ ਚਾਹੁੰਦੀ ਗਾਂਹ ਨਾ ਫੋਟੋਆਂ ਪਾਵੇ, ਵਾਇਰਲ ਕਰੇ। ਜੇ ਮੇਰੀ ਸ਼ਾਦੀ ਵੀ ਹੁੰਦੀ ਹੈ ਹੋਰ ਕਿਤੇ ਵੀ, ਗਾਂਹ ਨਾ ਮੇਰੀ ਫੋਟੋਆਂ ਪਾਵੇ।
ਕੰਪਲੇਂਟਸ ਮਿਲੀਆਂ ਜਾਂਦੀਆਂ ਹੋਈਆਂ ਨੇ, ਕਿਸ ਟਾਈਪ ਦੀ ਕੰਪਲੇਂਟਸ ਹੈਗੀਆਂ ਨੇ ਔਰ ਕਿੰਨੀਆਂ ਕੁ ਤਾਦਾਦ ਦੇ ਵਿੱਚ?
ਅੱਜ ਮੈਂ ਐਡਵੋਕੇਟ ਪ੍ਰਮੀਲਾ ਫਲੀਆਂਵਾਲਾ, ਪੰਜਾਬ ਸਟੇਟ SC commission ਤੋਂ। ਅੱਜ ਅਸੀਂ there are lot of cases pending here and commission decided to visit at the spot and take cognizance.
ਐਂਡ ਸਾਨੂੰ ਇੱਥੇ ਆ ਕੇ ਕੁਛ ਇਹੋ ਜਿਹੇ ਵੀ ਕੰਪਲੇਨੈਂਟਸ ਆਏ ਹੋਏ ਆ ਜੋ ਐਟ the spot ਸਾਨੂੰ ਵੀਡੀਓਜ਼ ਤੇ ਕੰਪਲੇਂਟਸ ਮਿਲੀਆਂ ਹੋਈਆਂ ਨੇ। ਇੱਕ ਕੁੜੀ ਹੈਗੀ ਹੈ ਜਿਹਦੇ ਨਾਲ ਬਹੁਤ ਜ਼ਿਆਦਤੀ ਹੋਈ ਹੈ। ਇੱਕ ਮੁੰਡੇ ਨੇ ਉਹਦੇ ਨਾਲ ਵਿਆਹ ਦਾ ਝਾਂਸਾ ਦੇ ਕੇ ਤੇ ਉਹਨੂੰ ਯੂਜ਼ ਕੀਤਾ। ਐਂਡ ਉਹ ਇਹੋ ਜਿਹੇ ਕੇਸਿਸ ਸਾਨੂੰ ਆ ਰਹੇ ਹੈ ਕੁੜੀਆਂ ਦੇ ਨਾਲ ਜੋ ਮਤਲਬ ਉਹਨਾਂ ਨੂੰ ਯੂਜ਼ ਕਰਕੇ, ਉਹਨਾਂ ਨੂੰ ਉਹਦੇ ਨਾਲ ਫਰੋਡ ਕਰਕੇ, ਤੇ ਇਸ ਤਰ੍ਹਾਂ ਦੇ ਹੋਣੇ ਨਹੀਂ ਚਾਹੀਦੇ। ਮੈਂ ਤਾਂ DSP ਸਾਹਿਬ ਨੂੰ ਆਰਡਰ ਕੀਤੇ ਕਿ ਇਹੋ ਜਿਹੇ ਬੰਦੇ ਜਿਹੜੇ ਅਕਿਊਜ਼ਡ ਪਰਸਨਸ ਦੇ ਖਿਲਾਫ FIR register ਕਰਕੇ ਤੇ ਉਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ। ਐਂਡ ਹੋਰ ਵੀ ਕਾਫੀ ਕੇਸਿਸ ਆਏ ਹੋਏ ਨੇ, ਜਿੱਦਾਂ 30-34 ਕੰਪਲੇਂਟ ਸਾਨੂੰ ਹੁਣ ਉੱਥੋਂ ਸਾਡੇ ਆਈਆਂ ਨੇ ਆਫਿਸ ਤੋਂ, ਤੇ ਜਿਹਦੇ ਕੰਸਰਨਿੰਗ ਬਹੁਤ ਸਾਰੇ ਕੰਪਲੇਨੈਂਟਸ ਆਏ ਹੋਏ ਨੇ, ਤੇ ਕੰਸਰਨਡ ਆਫੀਸ਼ੀਅਲਸ ਨੂੰ ਅਸੀਂ ਆਰਡਰ ਦਿੱਤੇ ਆ ਕਿ ਉਹਨਾਂ ਦਾ ਮੌਕੇ 'ਤੇ ਨਿਪਟਾਰਾ ਕੀਤਾ ਜਾਵੇ। ਐਂਡ ਜਿਨ੍ਹਾਂ ਕੁਛ ਕੇਸਿਸ ਇਹੋ ਜਿਹੇ ਨੇ ਜਿਨ੍ਹਾਂ ਦੀ ਰਿਪੋਰਟ ਬਣਾ ਕੇ ਤੇ ਸਾਨੂੰ 24 ਤੱਕ ਸਾਨੂੰ ਭੇਜਣ ਉੱਥੇ ਆਫਿਸ ਦੇ ਵਿੱਚ ਕਮਿਸ਼ਨ।
ਮੈਮ, ਕਈ ਵਾਰੀ ਦੇਖਿਆ ਜਾ ਰਿਹਾ ਹੈਗਾ ਕਿ ਆਪਣਾ ਲਾਹਾ ਲੈਣ ਵਾਸਤੇ ਲੋਕ ਜਿਹੜੇ ਵੀ ਕੰਪਲੇਂਟ ਕਰਦੇ ਨੇ, ਫੇਕ ਕੰਪਲੇਂਟ ਹੁੰਦੀ ਆ ਵੀ ਮੈਨੂੰ ਜਾਤੀ ਸੂਚਕ ਸ਼ਬਦ ਬੋਲਿਆ ਗਿਆ, ਤੇ ਉਹਦੇ 'ਚ ਪੁਲਿਸ ਨੂੰ ਵੀ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈਗਾ। ਉਹਨੂੰ ਲੈ ਕੇ ਤੁਹਾਡੇ ਵੱਲੋਂ ਕੋਈ ਸਟੈਪ ਚੱਕਿਆ? ਬੀਇੰਗ ਐਡਵੋਕੇਟ ਤੁਸੀਂ ਉਹਦੇ ਬਾਰੇ ਕੀ ਕਹੋਗੇ?
ਦੇਖੋ, ਕੁਛ ਲੋਕ ਇਹੋ ਜਿਹੇ ਵੀ ਹੈਗੇ ਆ, ਮੈਂ ਮੰਨਦੀ ਹਾਂ ਕਿ ਜੋ ਫੇਕ ਕੰਪਲੇਂਟਸ ਕਰਦੇ ਆ, ਜਿੱਦਾਂ ਗਾਲੀ ਗਲੋਚ ਐਵੇਂ, ਮਤਲਬ ਜੋ ਜਨਰਲ ਵਰਗ ਦੇ ਲੋਕ ਹੁੰਦੇ ਆ, ਉਹ ਵੀ ਬਹੁਤ ਵਧੀਆ ਲੋਕ ਹੈਗੇ ਆ। ਜ਼ਰੂਰੀ ਨਹੀਂ ਕਿ ਉਹ ਆਪਾਂ ਸਮਝੀਏ ਕਿ ਉਹ ਆਪਣੇ ਜ਼ਾਤੀ ਹੀ ਕਰਦੇ ਆ, ਐਟਰੋਸਿਟੀਜ਼ ਉਹ ਆਪਣਾ ਕਰਦੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਬਟ ਅਸੀਂ ਇਨਕੁਆਇਰੀ ਦੇ ਵਿੱਚ ਅਸੀਂ ਇਹਨਾਂ ਨੂੰ ਅਫੀਸ਼ੀਅਲਸ ਨੂੰ ਕੀਤਾ ਹੈ ਕਿ ਤੁਸੀਂ ਦੇਖੋ, ਫਾਈਂਡ ਆਊਟ ਕਰੋ whether they are true or not, ਕਿ ਜੈਨੂਅਨ ਪਰਸਨਸ ਹੈਗੇ ਆ। ਜੇ ਜੈਨੂਅਨ ਕੰਪਲੇਂਟਸ ਹੈਗੀਆਂ ਤਾਂ ਉਹਨਾਂ ਦਾ ਫਿਰ ਕੋਗਨੀਜ਼ੈਂਸ ਲੈ ਕੇ ਤੇ ਉਹਨਾਂ 'ਤੇ FIR ਕਰੋ, ਜੋ ਕੰਪੀਟੈਂਟ ਅਕਿਊਜ਼ਡ ਪਰਸਨਸ ਹੈਗੇ ਆ, ਤੇ ਵਿਕਟਿਮਸ ਨੂੰ ਰਿਲੀਫ ਦਿਵਾਇਆ ਜਾਵੇ।
ਮੈਮ, ਤੁਸੀਂ ਸਮਝਦੇ ਹੋ ਵੀ ਕੋਈ ਅਧਿਕਾਰੀ ਟੇਬਲ ਤੇ ਬੈਠਾ ਹੈਗਾ, ਉਹ ਇੱਦਾਂ ਦੇ ਸ਼ਬਦ ਯੂਜ਼ ਕਰ ਸਕਦਾ ਜਦੋਂ ਕੋਈ ਕੰਪਲੇਂਟ ਜਾਂਦਾ ਉਹਦੇ ਕੋਲ?
ਕਿਸ ਤਰ੍ਹਾਂ ਦੇ?
ਵੀ ਅਧਿਕਾਰੀ ਕੋਈ ਬੈਠਾ, ਕੰਪਲੇਂਟ ਕੋਈ ਲੈ ਕੇ ਗਿਆ ਜੀ, ਮੈਨੂੰ ਜਾਤੀ ਸੂਚਕ ਬੋਲਿਆ, ਕੀ ਤੁਸੀਂ ਸਮਝਦੇ ਹੋ ਵੀ ਕੋਈ ਅਧਿਕਾਰੀ ਬੋਲ ਸਕਦਾ ਇੱਦਾਂ ਦੀ ਬਾਣੀ?
ਨਹੀਂ, at the spot official position 'ਤੇ ਤਾਂ ਕੋਈ ਇਹੋ ਜਿਹੇ ਹੁੰਦਾ ਨੀਗਾ, ਬਟ ਹੁਣ ਕੀ ਪਤਾ, ਹੁਣ ਕੁਛ ਇਹੋ ਜਿਹੇ ਹੁੰਦੇ ਵੀ ਹੈ ਆਫੀਸਰਸ, ਕੁਛ ਨਿਕਲ ਵੀ ਸਕਦੇ ਆ। ਬਟ ਆਪਾਂ ਸਾਰੇ ਆਫੀਸਰਸ ਨੂੰ ਨਹੀਂ ਕਹਿੰਦੇ ਕਿ ਸਭ ਸਾਰੇ ਹੀ ਐਵੇਂ ਦੇ ਹੈਗੇ ਆ। ਬਹੁਤ ਵਧੀਆ ਆਫੀਸਰਸ ਕਰਦੇ ਆ ਟਰੀਟ। ਉਹਨਾਂ ਨੂੰ ਵੀ ਪਤਾ ਹੈ ਕਿ ਸਾਰੇ ਕਮਿਊਨਿਟੀ ਦੇ ਲੋਕ ਇੱਕ ਬਰਾਬਰ ਹੈ, ਕੋਈ ਭੇਦਭਾਵ ਨਹੀਂ ਕਰਦੇ ਕੋਈ ਕਿ SC schedule caste ਹੈ ਜਾਂ ਜਨਰਲ ਵਰਗ ਹੈ ਜਾਂ ਜੋ ਵਟਐਵਰ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਬਟ ਮੇਕ ਸ਼ੋਰ ਕਰੋ ਕਿ ਆਪਾਂ ਨੂੰ ਵੀ ਸਾਰਿਆਂ ਨੂੰ ਨਾਲ ਚੱਲਣਾ ਚਾਹੀਦਾ ਅਤੇ ਉਹਨਾਂ ਦੇ ਨਾਲ ਅਗਰੀ ਕਰਨਾ ਚਾਹੀਦਾ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਵਾਕਈ ਤੁਹਾਡੇ ਨਾਲ ਜ਼ਿਆਦਤੀ ਹੋਈ ਹੈ, ਗਾਲੀ ਗਲੋਚ ਹੋਈ ਹੈ, ਤਾਂ ਤੁਸੀਂ ਵੀਡੀਓਜ਼ ਦਿਓ, ਉਹਦੇ ਬੇਸਿਸ 'ਤੇ ਅਸੀਂ ਤੁਹਾਡੇ ਫੁੱਲ ਪ੍ਰੂਫ ਹੋਣ ਜਿਹਦੇ 'ਤੇ ਅਸੀਂ ਕਾਰਵਾਈ ਕਰੀਏ।